ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਫੋਰਐਸ ਚੌਂਕ ਤੋਂ ਬਾਈਪਾਸ ਚੌਂਕ ਤੱਕ ਬਣੇ ਡਿਵਾਈਡਰ ਨਗਰ ਨਿਗਮ ਦੀ ਲਾਪਰਵਾਹੀ ਦਾ ਸ਼ਿਕਾਰ ਹੋ ਰਹੇ ਹਨ। Fastway ਨਿਊਜ਼ ਟੀਮ ਨੇ ਇਸ ਰੋਡ ਦਾ ਦੌਰਾ ਕਰਕੇ ਵੇਖਿਆ ਕਿ ਇਸ ਸੜਕ ਦੇ ਵਿੱਚੋਂ ਵਿੱਚ ਬਣੇ ਡਿਵਾਈਡਰ ਦੇ ਵਿੱਚ ਲੱਗੇ ਪਾਮ ਟਰੀ ਬਿਲਕੁਲ ਸੜ ਸੁੱਕ ਚੁੱਕੇ ਹਨ ਅਤੇ ਇਸ ਵਿੱਚ ਉੱਗਿਆ ਹੋਇਆ ਘਾਹ ਇਸ ਸੜਕ ਦੀ ਦਿੱਖ ਖਰਾਬ ਕਰ ਰਿਹਾ ਹੈ। ਜ਼ਿਕਰਯੋਗ ਹੈ ਕਿ ਕੁਝ ਸਾਲ ਪਹਿਲਾਂ ਸ਼ਹਿਰ ਦੀ ਸੁੰਦਰਤਾ ਵਧਾਉਣ ਲਈ ਨਗਰ ਨਿਗਮ ਵੱਲੋਂ ਸਾਰੀਆਂ ਹੀ ਸੜਕਾਂ ਦੇ ਡਿਵਾਈਡਰਾਂ ਵਿੱਚ ਪਾਮ ਟਰੀ ਲਗਾਏ ਗਏ ਸਨ, ਪਰ ਉਹਨਾਂ ਦੀ ਚੰਗੀ ਦੇਖਰੇਖ ਨਾ ਹੋਣ ਕਾਰਨ ਅੱਜ ਉਹ ਖਤਮ ਹੋਣ ਦੇ ਕਗਾਰ ਤੇ ਹਨ। ਸ਼ਹਿਰ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਹਿਰ ਵਿੱਚ ਲਗਾਏ ਗਏ ਇਹ ਪਾਮ ਟਰੀ ਬਿਲਕੁਲ ਸੜ ਸੁੱਕ ਚੁੱਕੇ ਹਨ ਅਤੇ ਟੁੱਟ ਕੇ ਹੇਠਾਂ ਡਿੱਗ ਰਹੇ ਹਨ। ਉਹਨਾਂ ਦੱਸਿਆ ਕਿ ਡਿਵਾਈਡਰ ਵਿੱਚ ਉੱਗੇ ਘਾਹ ਦੀ ਕਟਾਈ ਨਾ ਹੋਣ ਕਾਰਨ ਉਹ ਸੜਕ ਤੱਕ ਨਿਕਲਿਆ ਹੋਇਆ ਹੈ ਅਤੇ ਕਿਸੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ ਅਤੇ ਇਸ ਵਧੇ ਹੋਏ ਘਾਹ ਕਾਰਨ ਮੱਛਰ ਵੀ ਪੈਦਾ ਹੁੰਦਾ ਹੈ, ਜੋ ਕਿ ਬਿਮਾਰੀਆਂ ਦਾ ਕਾਰਨ ਬਣਦਾ ਹੈ। ਉਹਨਾਂ ਕਿਹਾ ਕਿ ਜਨਤਾ ਵੱਲੋਂ ਚੁਣੇ ਹੋਏ ਨੁਮਾਇੰਦੇ ਅਤੇ ਵਿਭਾਗ ਦੇ ਅਧਿਕਾਰੀਆਂ ਨੂੰ ਇਸ ਵੱਲ ਧਿਆਨ ਦੇ ਕੇ ਡਿਵਾਈਡਰਾਂ ਦੀ ਸਾਫ਼ ਸਫਾਈ ਕਰਵਾਉਣੀ ਚਾਹੀਦੀ ਹੈ ਅਤੇ ਲੱਗੇ ਹੋਏ ਬੂਟਿਆਂ ਤੇ ਦਰਖਤਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ।
ਬਸ ਸਰਕਾਰ ਪ੍ਰਸ਼ਾਸਨ ਨੂੰ ਕਹਿਣਾ ਬਈ ਨਵੇਂ ਨਵੇਂ ਐਮ ਐਲ ਏ ਵਗੈਰਾ ਬਣਦੇ ਨੇ ਸ਼ਹਿਰ ਦੇ, ਜਿੰਨੇ ਵੀ ਕਾਉਂਸਲਰ ਹੈ ਵਗੈਰਾ, ਉਹ ਧਿਆਨ ਨਹੀਂ ਰੱਖਦੇ। ਸੀਟਾਂ ਲੈਣ ਵਾਲੇ ਵੋਟਾਂ ਲੈ ਲੈਂਦੇ ਨੇ, ਬਾਅਦ 'ਚ ਕੋਈ ਧਿਆਨ ਨਹੀਂ। ਬਰਸਾਤ ਹੁੰਦੀ ਹੈ, ਕੁਛ ਹੁੰਦੀ ਹੈ, ਅਤੇ ਮੇਨਟੇਨੈਂਸ ਨਹੀਂ ਸ਼ਹਿਰ ਦੀ ਰੱਖਦੇ। ਬਾਗਬਾਨੀ ਵਿਭਾਗ ਉਹਨਾਂ ਨੂੰ ਨਾਲ ਨਾਲ ਹਰ ਵੀਕਲੀ, ਮਹੀਨੇ ਬਾਅਦ ਟਾਈਮ ਟਾਈਮ ਦੇਖ ਰੇਖ ਕਰਨੀ ਚਾਹੀਦੀ ਹੈ। ਜਿਹੜੇ ਚੁਣੇ ਨੁਮਾਇੰਦੇ ਨੇ, ਵੋਟਾਂ ਲੈਣ ਕੇ ਬਹੁਤ ਵਾਅਦੇ ਕਰਦੇ ਨੇ, ਉਦੋਂ ਨਵੇਂ ਨਵੇਂ ਪਲਾਂਟੇਸ਼ਨ ਕਰ ਦਿੰਦੇ ਨੇ, ਸਭ ਕੁਝ ਕਰਦੇ ਨੇ, ਸ਼ਹਿਰ ਦੀ ਉਸਾਰੀ ਹੋ ਜਾਂਦੀ ਥੋੜ੍ਹੀ ਬਹੁਤ, ਬਾਅਦ 'ਚ ਧਿਆਨ ਨਹੀਂ ਰੱਖਦੇ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਅਗਲੀ ਵੋਟਾਂ ਆਉਂਦੀਆਂ, ਉਦੋਂ ਥੋੜ੍ਹੀ ਥੋੜ੍ਹੀ ਉਹ ਕਾਰਵਾਈ ਮਾੜੀ ਮੋਟੀ ਕਰ ਦਿੰਦੇ ਨੇ, ਪਰ ਉਹ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਪੂਰੀ। ਹਾਂਜੀ, ਧਿਆਨ ਦੇਣਾ ਚਾਹੀਦਾ ਇਹਦੇ ਵੱਲ।
ਆਪਾਂ ਖੜ੍ਹੇ ਆ ਭਾਜੀ ਮਜੀਠਾ ਰੋਡ ਦੇ ਉੱਤੇ, ਨਾਰਾਇਣ ਨਿਕੇਤਨ ਦੇ ਬਾਹਰ, ਤੇ ਇੱਥੇ ਦੇ ਹਾਲਾਤ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਦੇ ਹੋਏ ਹੋਏ ਆ ਕਿ ਘਾਹ ਵੇਖੋ ਫੁੱਟਪਾਥ ਦੇ ਉੱਤੇ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਆ, ਤੇ ਡਿਵਾਈਡਰ ਦੇ ਉੱਤੇ ਵੇਖੋ ਹਾਂ ਤੁਸੀਂ ਕੀ ਹਾਲ ਹੈਗਾ, ਤੇ ਆਹ ਪੇੜ ਪੌਦੇ ਵੇਖੋ, ਇਹਨਾਂ ਦੀ ਕੋਈ ਦੇਖ ਰੇਖ ਹੀ ਨਹੀਂ ਹੈਗੀ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਇੱਥੇ। ਥਾਂ ਥਾਂ ਤੇ ਪਾਣੀ ਇਕੱਠਾ ਹੋ ਗਿਆ ਵਾ, ਟੋਏ ਕਿੰਨੇ ਕਿੰਨੇ ਪੈ ਗਏ ਆ ਜੀ, ਤੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਜਦੋਂ ਛੁ- ਛੁੱਟੀ ਦਾ ਟਾਈਮ ਹੁੰਦਾ ਤੇ ਬੜਾ ਬੁਰਾ ਹਾਲ ਹੁੰਦਾ ਪਿਆ ਜੀ ਇੱਥੇ। ਮੱਛਰ ਮੁੱਛਰ ਬਹੁਤ ਪੈਦਾ ਹੋ ਰਿਹਾ ਜੀ, ਬਿਮਾਰੀ ਅੱਜ ਕੱਲ੍ਹ ਉੱਤੋਂ ਡੇਂਗੂ ਦਾ ਇੰਨਾ ਜ਼ੋਰ ਚੱਲ ਰਿਹਾ ਵਾ ਜੀ, ਤੇ ਬੱਚੇ ਬਿਮਾਰ ਬਹੁਤ ਹੋ ਰਹੇ ਆ। ਇਹ ਸਰਕਾਰ ਨੂੰ ਚਾਹੀਦਾ ਇੱਧਰ ਥੋੜ੍ਹਾ ਜਿਹਾ ਧਿਆਨ ਦੇਵੇ। ਸਰ, ਇਹ ਆਲੇ ਦੁਆਲੇ ਵੇਖੋ ਤੁਸੀਂ ਕਿ ਖਾਣ ਪੀਣ ਵਾਲੀਆਂ ਦੁਕਾਨਾਂ ਵਾ ਤੇ ਕੂੜੇ ਦੇ ਢੇਰ ਲੱਗੇ ਆ, ਤੇ ਆਹ ਦੇਖੋ ਸਮਾਰਟ ਸਿਟੀ ਦੇ ਚੱਕਰ 'ਚ ਇਹਨਾਂ ਨੇ ਟਰੀ ਲਾਏ ਸੀਗੇ, ਕੋਈ ਦੇਖ ਰੇਖ ਹੀ ਨਹੀਂ ਹੈਗੀ ਟਰੀਆਂ ਦੀ, ਤੇ ਘਾਹ ਐਡਾ ਐਡਾ ਵੱਡਾ ਹੋਇਆ ਪਿਆ ਵਾ ਜਿਹਦੇ ਵਿੱਚ ਮੱਛਰ ਇੰਨਾ ਨਾ ਪੈਦਾ ਹੋਣ ਡਿਆ, ਬੱਚਿਆਂ ਨੂੰ ਡੇਂਗੂ ਹੋ ਰਿਹਾ। ਸਕੂਲਾਂ 'ਚ ਜਾ ਕੇ ਵੇਖੋ ਤੁਸੀਂ ਕਿੰਨੀਆਂ ਛੁੱਟੀਆਂ, ਮੇਰਾ ਆਪਣਾ ਬੱਚਾ ਬਿਮਾਰ ਪਿਆ ਵਾ ਅੱਜ ਕੱਲ੍ਹ, ਤੇ ਉਹ ਡਾਕਟਰ ਟੈਸਟਾਂ ਦੇ ਇੰਨੇ ਇੰਨੇ ਪੈਸੇ ਲੈ ਰਹੇ ਆ, ਤੇ ਸਰਕਾਰ ਕਹਿੰਦੀ ਹੈ ਕਿ ਆਪਾਂ ਸਮਾਰਟ ਸਿਟੀ ਬਣਾਤਾ ਵਾ, ਇੰਨੀ ਸਫਾਈ ਕਰਾਤੀ ਆ, ਇੰਨਾ ਕੁਝ ਕਰਾਤਾ। ਇਹਨਾਂ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਜੀ।
ਅੱਜ ਸਾਡੇ ਮਜੀਠਾ ਰੋਡ ਤੇ ਅ, ਦੇਖਿਆ ਆਪਾਂ, ਜਿਹੜੇ ਫੁੱਟਪਾਥਾਂ ਦੇ ਉੱਤੇ ਜਾਂ ਵਿੱਚ ਵਾਲੀ ਜਿਹੜੀ ਰੋਡ ਦੇ ਵਿੱਚ ਲਾਈਨ ਹੈ ਜਿਹੜੀ, ਉਹਦੇ ਵਿੱਚ ਪਾਮ ਦੇ ਦਰਖਤ ਲਗਾਏ ਗਏ ਸੀ। ਕਾਫੀ ਖਰਚਾ ਕਰਕੇ ਕਾਰਪੋਰੇਸ਼ਨ ਨੇ ਲਗਵਾਏ ਸੀ, ਪਰ ਅੱਜ ਉਹਨਾਂ ਦੇ ਹਾਲਾਤ ਦੇਖਦੇ ਹਾਂ ਕਿ ਉਹ ਜਗ੍ਹਾ ਤੇ ਡਿੱਗੇ ਹੋਏ ਹਨ, ਤੇ ਅ, ਦੇਖ ਲਓ ਕੀ ਹਾਲਾਤ ਇਹਨਾਂ ਦੇ, ਕੋਈ ਸੁੱਕ ਚੁੱਕੇ ਹਨ।
ਤੇ ਪ- ਪੈਸੇ ਦੀ ਵੇਸਟੇਜ ਹੋ ਰਹੀ ਹੈ। ਤੇ ਕੁਛ ਅੱਜ ਜਗ੍ਹਾ ਤੇ ਅ, ਘਾਹ ਵੀ ਇੰਨਾ ਵੱਧ ਚੁੱਕਿਆ ਹੈ, ਜੜੀ ਬੂਟੀ ਇੰਨੀ ਵੱਧ ਚੁੱਕੀ ਹੈ ਕਿ ਐਕਸੀਡੈਂਟ ਹੋਣ ਦਾ ਖਰਚਾ ਅ, ਬਣਿਆ ਹੋਇਆ ਹੈ। ਬਰਸਾਤੀ ਮੌਸਮ ਤੇ ਬਿਲਕੁਲ ਤੁਸੀਂ ਠੀਕ ਕਹਿ ਰਹੇ ਜੇ, ਬਰਸਾਤੀ ਮੌਸਮ ਕਰਕੇ ਜਗ੍ਹਾ ਜਗ੍ਹਾ ਤੇ ਦੇਖੋ ਜੀ ਪਾਣੀ ਦੇ ਢੇਰ ਲੱਗੇ ਪਏ ਹਨ। ਨਾ ਕੋਈ ਇਹਨਾਂ ਨੂੰ ਕੋਈ ਸਾਫ਼ ਸਫਾਈ ਹੈ ਤੇ ਨਾ ਇਹ ਫੁੱਟਪਾਥਾਂ ਦੀ ਕੋਈ ਸਾਫ਼ ਸਫਾਈ ਹੈ। ਸੋ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਔਲਖ ਜੀ ਨੂੰ ਬੇਨਤੀ ਕਰਦਾ ਕਿ ਆਪਣੀ ਪਾਵਰਾਂ ਦਾ ਇਸਤੇਮਾਲ ਕਰਦੇ ਹੋਏ ਆਪਣੇ ਮੁਲਾਜ਼ਮਾਂ ਤੋਂ ਇਹ ਸਾਫ਼ ਸਫਾਈ ਦਾ ਅਭਿਆਨ ਜਲਦੀ ਚਲਾਉਣ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ। ਤੁਸੀਂ ਦੇਖਿਆ ਜਿਹੜਾ ਕਿ ਡਿਵਾਈਡਰ ਹੈ, ਨਾਰੀ ਨਿਕੇਤਨ ਚੌਂਕ ਤੋਂ ਲੈ ਕੇ ਕਾਲਾ ਮਾਲਾ ਚੌਂਕ ਤੋਂ ਅੱਗੇ ਗੁਰੂ ਨਾਨਕ ਹਸਪੀਟਲ ਤੱਕ ਵੀ ਜਾ ਰਿਹਾ ਹੈ ਔਰ ਬਾਈਪਾਸ ਤੱਕ ਵੀ ਜਾਂਦਾ ਹੈ। ਤੁਸੀਂ ਦੇਖਿਆ ਸੜਕ ਦੇ ਵਿਚਕਾਰ ਇਸ ਬਣੇ ਡਿਵਾਈਡਰ ਦੇ ਵਿੱਚ ਬੜਾ ਸੋਹਣੇ ਬੂਟੇ ਲਗਾਏ ਗਏ ਸਨ, ਬਹੁਤ ਮਹਿੰਗੇ, ਪਾਮ ਟਰੀ ਜਿਹਨੂੰ ਕਹਿ ਦਿੰਦੇ ਆ, ਲੇਕਿਨ ਉਹਨਾਂ ਦੇ ਹਾਲਾਤ ਦੇਖੋ, ਮੇਨਟੇਨੈਂਸ ਸੁਣੋ, ਸੜ ਸੁੱਕ ਚੁੱਕੇ ਨੇ, ਡਿੱਗੇ ਹੋਏ ਨੇ ਦਰਖਤ ਨੀਚੇ ਔਰ ਘਾਹ ਜਿਹੜਾ ਹੈ ਡਿਵਾਈਡਰ ਦੇ ਵਿੱਚ ਕਿੱਡਾ ਕਿੱਡਾ ਵੱਡਾ ਹੋ ਚੁੱਕਾ ਹੈ, ਜਿਸ ਕਾਰਨ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਮੱਛਰ ਪੈਦਾ ਹੁੰਦਾ ਹੈ, ਬਿਮਾਰੀਆਂ ਪੈਦਾ ਹੁੰਦੀਆਂ ਨੇ ਔਰ ਸ਼ਹਿਰ ਦੀ ਖੂਬਸੂਰਤੀ ਵੀ ਖਰਾਬ ਹੋ ਰਹੀ ਹੈ। ਇਸ ਲਈ ਉਹਨਾਂ ਨੇ ਸੰਬੰਧਿਤ ਵਿਭਾਗ ਨੂੰ ਇੱਕ ਵਾਰ ਫਿਰ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਸ ਡਿਵਾਈਡਰ ਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਕਿ ਸ਼ਹਿਰ ਵੀ ਸੋਹਣਾ ਲੱਗੇ ਔਰ ਬਿਮਾਰੀਆਂ ਦਾ ਖਤਰਾ ਵੀ ਨਾ ਕੋਈ ਰਵੇ। ਫਾਸਟ ਨਿਊਜ਼ ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਅਜੇ ਕੁਮਾਰ।